ਸਤਿਗੁਰ ਨਜ਼ਰ ਕਰੇ। ਹੋਣ ਪ੍ਰਾਪਤ ਖੁਸ਼ੀਆਂ ਜੇਕਰ ਸਤਿਗੁਰ ਨਜ਼ਰ ਕਰੇ। ਮਨ ਦਾ ਨੀਵਾਂ ਮਿੱਠ ਬੋਲਣਾ, ਨਿਰਮਲ ਦਿਲ ਦਾ ਜੋ, ਨਿਰਮਲ ਦਿਲ ਦਾ ਜੋ। ਹੋ ਲੋੜ ਨਹੀਂ ਕਿਤੇ ਜਾਣ ਦੀ ਉਸ ਨੂੰ, ਆਪੇ ਮਿਲਦਾ ਓ, ਆਪੇ ਮਿਲਦਾ ਓ। ਮਨ ਦਾ ਨੀਵਾਂ ਮਿੱਠ ਬੋਲਣਾ, ਨਿਰਮਲ ਦਿਲ ਦਾ ਜੋ, ਨਿਰਮਲ ਦਿਲ ਦਾ ਜੋ। ਹੋ ਲੋੜ ਨਹੀਂ ਕਿਤੇ ਜਾਣ ਦੀ ਉਸ ਨੂੰ, ਆਪੇ ਮਿਲਦਾ ਓ, ਆਪੇ ਮਿਲਦਾ ਓ। ਹਰ ਦਮ ਮਸਤ ਬਹਾਰਾਂ ਖੇੜਾ, ਹਰ ਦਮ ਮਸਤ ਬਹਾਰਾਂ ਖੇੜਾ ਪੈਂਦਾ ਉਸ ਘਰੇ। ਹੋਣ ਪ੍ਰਾਪਤ ਖੁਸ਼ੀਆਂ ਜੇਕਰ ਸਤਿਗੁਰ ਨਜ਼ਰ ਕਰੇ। ਹੋਣ ਪ੍ਰਾਪਤ ਖੁਸ਼ੀਆਂ ਜੇਕਰ ਸਤਿਗੁਰ ਨਜ਼ਰ ਕਰੇ। ਬਾਬਾ ਤੂੰ ਨਾ ਕਰੇ, ਹੋਰ ਕਰੇ ਕਿਹੜਾ? ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ। ਉਹ ਲੋਕੀ ਤੱਕਦੇ ਬਗੁਨਾਹ ਮੇਰੇ, ਮੈਂ ਤੱਕਾਂ ਰਹਿਮਤਾਂ ਤੇਰੀਆਂ ਨੂੰ, ਮੈਂ ਤੱਕਾਂ ਰਹਿਮਤਾਂ ਤੇਰੀਆਂ ਨੂੰ।
ਰਹਿਮਤ ਭਰੀ ਨਿਗਾਹ ਜੀ ਦੇ ਵੱਲ ਵੀ ਕਰ ਦੇਵੇ, ਵੱਲ ਵੀ ਕਰ ਦੇਵੇ। ਉਹ ਨੀਚੋਂ ਉੱਚ ਬਣਾ ਕੇ ਸਿਰ ਤੇ ਤਾਜ ਵੀ ਧਰ ਦੇਵੇ, ਤਾਜ ਵੀ ਧਰ ਦੇਵੇ। ਰਹਿਮਤ ਭਰੀ ਨਿਗਾਹ ਜੀ ਦੇ ਵੱਲ ਵੀ ਕਰ ਦੇਵੇ, ਵੱਲ ਵੀ ਕਰ ਦੇਵੇ। ਉਹ ਨੀਚੋਂ ਉੱਚ ਬਿਠਾ ਕੇ ਸਿਰ ਤੇ ਤਾਜ ਵੀ ਧਰ ਦੇਵੇ, ਤਾਜ ਵੀ ਧਰ ਦੇਵੇ। ਦੁੱਖ ਸੁੱਖ ਦਾ ਬਣ ਹਾਮੀ ਆਪ, ਦੁੱਖ ਸੁੱਖ ਦਾ ਬਣ ਹਾਮੀ ਆਪ, ਹੁੰਗਾਰਾ ਆਣ ਭਰੇ। ਹੋਣ ਪ੍ਰਾਪਤ ਖੁਸ਼ੀਆਂ ਜੇਕਰ ਸਤਿਗੁਰ ਨਜ਼ਰ ਕਰੇ, ਹੋਣ ਪ੍ਰਾਪਤ ਖੁਸ਼ੀਆਂ ਜੇਕਰ ਸਤਿਗੁਰ ਨਜ਼ਰ ਕਰੇ, ਹੋਣ ਪ੍ਰਾਪਤ ਖੁਸ਼ੀਆਂ ਜੇਕਰ ਸਤਿਗੁਰ ਨਜ਼ਰ ਕਰੇ। ਹੋ।
ਵਾਹਿਗੁਰੂ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਬਾਣੀ ਦਾ ਭੰਡਾਰ ਰੱਬੀ ਅੱਖਰਾਂ ਦੇ ਰੂਪ ਵਿੱਚ ਜੋਤ ਹੈ ਅਕਾਲ ਦੀ। ਇਸੇ ਜੋਤ ਵਿੱਚੋਂ ਸਾਨੂੰ ਦਸੇ ਗੁਰੂ ਨਜ਼ਰ ਆਉਂਦੇ, ਇਹੋ ਜੋਤ ਰਾਹ ਸਾਨੂੰ ਗਿਆਨ ਦਾ ਵਿਖਾਲਦੀ। ਇਹੋ ਗਿਆਨ ਫਿਰ ਭਵ ਸਾਗਰਾਂ ਤੋਂ ਪਾਰ ਕਰੇ ਜਿਸ ਨੂੰ ਇਹ ਦੁਨੀਆ ਪਈ ਜੁਗਾਂ ਤੋਂ ਹੈ ਭਾਲਦੀ। ਬੁੱਧਹੀਣ, ਬਲਹੀਣ ਅਤੇ ਨਿਰਗੁਣ ਜੀਵ ਹੋ ਕੇ ਕਰਾਂ ਕੀ ਸਿਫਤ ਮੈਂ ਨੂਰ ਬੇਮਿਸਾਲ ਦੀ। ਇਹਦੇ ਦਰ ਉੱਤੋਂ ਮਿਲੇ ਮਾਣ ਨਿਮਾਣਿਆਂ ਨੂੰ, ਅਭਿਮਾਨੀਆਂ ਦਾ ਇੱਥੇ ਟੁੱਟਦਾ ਗਰੂਰ ਹੈ। ਤੇ ਜਿਹੜਾ ਦਿਲ ਸਾਫ਼ ਲੈ ਕੇ ਸ਼ਰਧਾ ਦੇ ਨਾਲ ਆਵੇ, ਦੀਵੇ ਵਾਂਗ ਜਗ ਜਾਂਦਾ, ਹੁੰਦਾ ਨੂਰੋ ਨੂਰ ਹੈ। ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਕੋਟ ਬ੍ਰਹਮੰਡਾਂ ਦੇ ਮਾਲਕ, ਪਾਕ ਵਾਲੀ ਕੁਲ ਆਲਮ ਸਰਵਰੇ ਕਾਇਨਾਤ, ਸਮੁੱਚੀ ਮਾਨਵਤਾ ਨੂੰ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ ਦਾ ਉਪਦੇਸ਼ ਦੇਣ ਵਾਲੇ ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚਹੁ ਵਰਨਾਂ ਕੋ ਸਾਂਝਾ ਦੇ ਮੁਜੱਸਮੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਨਾਂ ਦੀ ਪਾਵਨ ਨਿੱਜੀ ਬਾਰਗਾਹ ਅੰਦਰ ਸੁਭਾਇਮਾਨ ਅਤੇ ਸੇਵਕ ਪਰਿਵਾਰ ਦੇ ਸੱਦੇ ਪੱਤਰ ਨੂੰ ਮੁੱਖ ਰੱਖਦਿਆਂ ਪਰਿਵਾਰ ਦੇ ਗ੍ਰਹਿ ਵਿਖੇ ਪਰਿਵਾਰ ਦੀਆਂ ਖੁਸ਼ੀਆਂ ਦੇ ਵਿੱਚ ਖੁਸ਼ੀਆਂ ਨੂੰ ਦੁੱਗਣਾ ਚੌਗੁਣਾ ਕਰਨ ਵਾਸਤੇ ਸ਼ਿਰਕਤ ਕਰ ਰਹੇ ਸਤਸੰਗੀ ਜਨੋ, ਆਓ ਸਭ ਤੋਂ ਪਹਿਲਾਂ ਹੇਮਕੁੰਟ ਦੇ ਮਹਾਨ ਤਪਸਵੀ ਮਾਤਾ ਗੁਜਰੀ ਦੇ ਨੂਰੇ ਨਜ਼ਰ ਦੁਖੀਆਂ ਦੇ ਦਰਦੀ।